ਇਹ ਮਾਂ ਮਨਸਾ ਦੇਵੀ, ਇਹ ਮਾਂ ਮਾਈ ਬ- ਬੜਾ ਪੁਰਾਣਾ ਮੰਦਿਰ ਹੈ ਮਹਾ ਮਨਸਾ ਚੀਨੀ ਪ੍ਰਾਚੀਨ ਮੰਦਿਰ ਹੈਗਾ ਜੀ। ਇਹ ਬੜਾ ਪੁਰਾਣਾ ਮੰਦਿਰ ਹੈ, ਪ੍ਰਾ- ਪ੍ਰਾਚੀਨ ਮੰਦਿਰ ਹੈਗਾ ਜੀ।
ਸ਼ੋਭਾ ਯਾਤਰਾ ਨਿਕਲ ਰਹੀ ਹੈ ਬਾਬਾ ਬਾਲਕ ਨਾਥ ਜੀ ਦੀ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਜਿੱਦਾਂ ਕਿ ਮਤਲਬ ਕਿ ਪਹਿਲਾਂ ਅਸੀਂ ਪਾਈ ਆ ਬਾਬਾ ਉਗੜਨਾਥ ਜੀ ਦੀ ਸਥਾਨ ਦੀ ਵੀਡੀਓ, ਤੇ ਉੱਥੇ ਸਾਨੂੰ ਪਤਾ ਲੱਗਾ ਸੀ ਕਿ ਮਨਸਾ ਦੇਵੀ ਮਾਤਾ ਦਾ ਦਰਬਾਰ ਆ ਢੋਲ ਬਾਹੇ 'ਚ। ਉਹਨਾਂ ਨੇ ਸਾਨੂੰ ਸਾਰਾ ਐਡਰੈਸ ਦੱਸ ਦਿੱਤਾ ਕਿ ਉਹ ਉੱਥੇ ਆ, ਉੱਥੇ ਚੱਲ ਤੁਹਾਨੂੰ ਅੱਜ ਵੀਡੀਓ ਆਊਗੀ। ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਜਾ ਕੇ ਅਸੀਂ Mata Mansa Devi ਦੇ ਦਰਸ਼ਨ ਕਰਾਉਂਦੇ ਹਾਂ। ਤੇ ਜਿੱਦਾਂ ਕਿ ਅਸੀਂ ਪੰਜ ਤਰੀਕ ਨੂੰ ਇੱਥੇ ਆਏ ਸੀਗੇ, ਬਾਬਾ ਉਗੜਨਾਥ ਦੀ ਇਹ ਵੀਡੀਓ ਪੈ ਗਈ ਆ ਹਨਾ। ਤੇ ਇਹ ਤੋਂ ਬਾਅਦ ਇੱਥੋਂ ਹੀ ਸਾਨੂੰ ਪਤਾ ਲੱਗਾ ਕਿ ਮਨਸਾ ਦੇਵੀ ਮਾਤਾ ਦਾ ਦਰਬਾਰ ਆ। ਤੇ ਹੁਣ ਅਸੀਂ ਉੱਥੇ ਚੱਲੇ ਹਾਂ ਦਰਸ਼ਨ ਕਰਨ, ਤੁਹਾਨੂੰ ਵੀ ਕਰਾਵਾਂਗੇ, ਅਸੀਂ ਵੀ ਕਰਾਂਗੇ। ਵੀਡੀਓ ਨੂੰ ਬਣੇ ਰਹੀਏ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਚਲੋ ਜੀ ਚੱਲਦੇ ਹਾਂ। ਸਾਹਮਣੇ ਹੈਗਾ ਮਾਤਾ ਮਨਸਾ ਦੇਵੀ ਦਾ ਦਰਬਾਰ। ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ ਹੈ। ਲਓ ਜੀ, ਇਸ ਤਰ੍ਹਾਂ ਪੌੜੀਆਂ ਚੜ੍ਹ ਕੇ ਆ। ਲਓ ਜੀ, ਕਰੋ ਜੀ ਦਰਸ਼ਨ ਮਾਤਾ ਮਨਸਾ ਦੇਵੀ ਦੇ। ਤੇ ਲਓ ਜੀ, ਹਾਂ, ਇੱਧਰ ਵੀ ਬਣਿਆ ਹੋਇਆ।
ਇਹ ਮਾਂ ਮਨਸਾ ਦੇਵੀ, ਇਹ ਮਾਂ ਮਾਈ ਬ- ਬੜਾ ਪੁਰਾਣਾ ਮੰਦਿਰ ਹੈ ਮਹਾ ਮਨਸਾ ਚੀਨੀ ਪ੍ਰਾਚੀਨ ਮੰਦਿਰ ਹੈਗਾ ਜੀ। ਇਹ ਬੜਾ ਪੁਰਾਣਾ ਮੰਦਿਰ ਹੈ, ਪ੍ਰਾ- ਪ੍ਰਾਚੀਨ ਮੰਦਿਰ ਹੈਗਾ ਜੀ। ਇਹ ਕੋਈ ਕਾਂਡੂਆ ਪਾਂਡੂਆ ਪਹਿਲਾਂ ਲਾਇਆ ਦਾ ਮੰਦਿਰ ਹੈਗਾ ਜੀ ਕਾਂਡੂ ਪਾਂਡੂਆ ਦਾ। ਇੱਥੇ ਮਾਤਾ ਦਾ ਮਹਿਲ ਹੁੰਦਾ ਸੀ ਪਹਿਲਾਂ।
ਜੰਗ ਜਿੱਤੇ ਹੋਏ। ਹਾਂਜੀ, ਲੜਾਈ ਜਿੱਤੇ ਮਾਤਾ ਨੇ, ਜੰਗ ਜਿੱਤੇ ਹੋਏ।
ਇੱਥੇ ਮਾਤਾ ਜੀ ਜੰਗ ਹੋਇਆ ਸੀਗਾ, ਇੱਥੋਂ ਜੰਗ ਹੋਇਆ, ਫਿਰ ਛੱਤ ਪਾੜ ਕੇ ਨਾ ਦੇਖੋ ਮਾਤਾ ਨਿਕਲੀ, ਛੱਤ ਮਾਰ ਕੇ ਫਿਰ ਗਈ ਹ- ਹਰਿਦੁਆਰ।
ਮਾਤਾ ਭਰਾਵਾਂ ਨਾਲ ਲੜਾਈ ਹੋਈ ਸੀ। ਹਾਂਜੀ।
ਹਰਿਦੁਆਰ ਗਈ ਚੰਡੀਗੜ੍ਹ।
ਅੱਛਾ।
ਹਾਂਜੀ, ਇਹ ਮੰਦਿਰ ਬਣਿਆ, ਅ- ਅਸਲੀ ਮੰਦਿਰ ਇਹ ਜੇ।
ਹਾਂਜੀ।
ਇੱਥੇ ਫਿਰ ਹਰਿਦੁਆਰ ਬਣਿਆ, ਹਰਿਦੁਆਰ ਉੱਥੇ ਗਿਆ ਚੰਡੀਗੜ੍ਹ।
ਅੱਛਾ। ਠੀਕ।
ਹਾਂਜੀ, ਇਹਨਾਂ ਦੀ ਆ
ਜਿਹੜਾ ਚੰਡੀਗੜ੍ਹ ਉਹ ਵੀ ਇਹਨਾਂ ਦਾ ਹੀ ਆ ਨਾ।
ਹਾਂ, ਉੱਥੇ ਵੀ ਛੱਤ ਹੈ ਨਹੀਂ ਕੋਈ।
ਉਹਦੇ ਸੱਤ ਲੈ ਜੀ। ਹਾਂਜੀ, ਹਰਿਦੁਆਰ ਦੀ ਸੱਤ ਸੱਤ ਹੈਗੀ ਹੈ, ਉੱਥੇ ਸੱਤ ਹੈਗੀ ਹੈ, ਇੱਥੇ ਨੀ ਸੱਤ ਹੈਗੀ।
ਅੱਛਾ।
ਹਾਂਜੀ, ਉਹ ਇਹ ਪੁਰਾਣੇ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈਗਾ ਜੀ।
ਪ੍ਰਾਚੀਨ ਮੰਦਿਰ ਹੈ।
ਹਾਂਜੀ, ਪੁਰਾਣਾ ਮੰਦਿਰ, ਪ੍ਰਾਚੀਨ ਮੰਦਿਰ।
ਚਲਾ ਫਿਰ ਬਾਹਰ।
ਇਹ ਪੁਰਾਣਾ ਮੰਦਿਰ ਹੈ, ਸਭ ਤੋਂ ਪੁਰਾਣਾ।
ਚਲੋ।
ਇੱਥੇ ਕੋਈ ਕੋਈ ਕਲੀ ਨਹੀਂ ਕਰ ਸਕਦਾ, ਕੋਈ ਹੱਥ ਨਹੀਂ ਲਾ ਸਕਦਾ, ਕੋਈ ਕੁਛ ਨਹੀਂ ਕਰ ਸਕਦਾ।
ਅੱਛਾ ਜੀ।
ਹਾਂਜੀ, ਇੱਥੇ ਕੋਈ ਬਾਹਰ ਕੁਛ ਨਹੀਂ ਕਰ ਸਕਦਾ, ਥੱਲੇ ਜੋ ਮਰਜ਼ੀ ਕਰੋ, ਇੱਥੇ ਕੋਈ ਕਲੀ ਨਾ ਕੋਈ ਕਿੱਲ ਨਾ ਕੋਈ ਥਾੜ, ਕੁਛ ਨਹੀਂ ਕਰ ਸਕਦੇ।
ਠੀਕ।
ਹਾਂਜੀ, ਇਹ ਬੜਾ ਇਹ ਗੌਰਮੈਂਟ ਐਂਟਰ ਕਰਤਾ ਉਹਨਾਂ ਨੇ।
ਇੱਥੇ ਕਿਤੇ ਉਹ ਕੰਮ ਕੋਈ ਹੁੰਦਾ ਤੇ ਗੌਰਮੈਂਟ ਵਾਲੇ ਬੰਦੇ ਆ ਜਾਂਦੇ ਆ।
ਅੱਛਾ।
ਇੱਥੇ ਕਿ- ਜਗਰਾਤਾ ਹੁੰਦਾ ਤਾਂ ਅੰਦਰ ਤਿੰਨ ਦਿਨ ਇੱਥੇ ਰਹਿੰਦੇ ਆ।
ਅੱਛਾ।
ਹਾਂਜੀ।
ਜਗਰਾਤਾ ਕਦੋਂ ਹੁੰਦਾ ਫਿਰ?
ਜਗਰਾਤਾ ਹੁੰਦਾ ਜੀ ਇਹ ਹੋਇਆ ਚਾਰ ਤਰੀਕ ਨੂੰ, ਕੱਲ ਹੋਇਆ ਇੱਕ।
ਅੱਛਾ।
ਹਾਂਜੀ, ਇੱਕ ਪਹਿਲੇ ਨਰਾਤੇ ਹੁੰਦਾ ਜੀ।
ਅੱਛਾ ਜੀ।
ਹਾਂਜੀ, ਸਾਲ ਬਾਅਦ ਹੁੰਦਾ, ਛੇ ਮਹੀਨੇ ਬਾਅਦ ਨਰਾਤੇ ਹੁੰਦੇ ਆ।
ਅੱਛਾ।
ਹਾਂਜੀ, ਐ ਰਾਤੇ ਵੀ ਦੂਜੇ ਨਰਾਤੇ ਵੀ ਹੁੰਦੇ ਆ, ਉਹ ਤਿੰਨ ਜਗਰਾਤੇ ਹੁੰਦੇ ਆ, ਇਸ ਜਗਰਾਤੇ ਦੋ ਜਗਰਾਤੇ ਹੁੰਦੇ ਆ।
ਅੱਛਾ।
ਹਾਂਜੀ, ਇਹ ਦੋ ਬੜੀ ਬੜੀ ਦੁਨੀਆ ਬੜੀ ਦੁਨੀਆ ਆਂਦੀ ਜੀ।
ਠੀਕ ਹੈ।
ਹਾਂਜੀ, ਬਾਹਰੋਂ ਕੋਈ- ਕੋਈ ਗੁਰਦਾਸਪੁਰੋਂ, ਕੋਈ ਬਟਾਲਾ, ਕੋਈ ਅੰਮ੍ਰਿਤਸਰ, ਕੋਈ ਦਿੱਲੀੋਂ, ਕੋਈ ਲੁਧਿਆਣੇ, ਕੋਈ ਸ਼ਿਮਲਿਓਂ, ਕਿੱਥੇ ਕਿੱਥੇ ਲੋਕੀ ਰਹਿੰਦੇ ਮਹਾਮਾਈ ਸਾਹਿਬ ਸਾਹਿਬ ਕਰਦੇ ਜੀ।
ਠੀਕ। ਠੀਕ।
ਹਾਂਜੀ ਹਾਂਜੀ।
ਜੈ ਮਾਤਾ।
ਜੈ ਮਾਤਾ ਦੀ।
ਲਓ ਜੀ, ਇਹ ਹੈਗਾ ਇੱਥੇ ਕੋਈ ਛੱਤ ਵੀ ਨਹੀਂ ਪੈਂਦੀ ਨਾ ਹਾਂਜੀ।
ਇਹ ਛੱਤ ਵੀ ਇੱਥੇ ਲੱਗੀ ਜੀ। ਛੱਤ ਪਈ ਹੈ ਦੋ ਤਿੰਨ ਦੀ ਪਾੜ ਕੇ ਛੱਤ।
ਅੱਛਾ।
ਹਾਂਜੀ, ਛੱਤ ਪਾੜ ਜਾਂਦੀ ਆਪੀ।
ਅੱਛਾ ਜੀ, ਛੱਤ ਪੈਂਦੀ ਹੈ ਤੇ।
ਹਾਂਜੀ, ਛੱਤ ਪੈ ਨਹੀਂ ਛੱਤ ਪਾੜ ਜਾਂਦੀ।
ਠੀਕ ਜੀ।
ਇਹ ਦੋ ਟੋਟੇ ਹੋਏ ਨੇ ਛੱਤ ਦੇ।
ਠੀਕ।
ਲਾਗੇ ਤਾਂ ਸਾਤੇ ਤੋਂ ਤੁਸੀਂ ਪਾ ਜਾਓ ਨਾ ਤੇ ਦੂਸਰੇ ਰਾਤ ਸਵੇਰੇ ਦੇਖੋ ਆਹ ਦੋ ਟੋਟੇ ਹੋਏ ਨੇ ਛੱਤ ਦੇ।
ਹਾਂਜੀ। ਅੱਛਾ ਜੀ।
ਇਹ ਬੜੇ ਬੜੇ ਕੋਸ਼ਿਸ਼ ਕੀਤੀ ਵੱਡੇ ਨੇ ਪਾਉਂਦੇ ਨਾ ਇਹ ਮੀਂਹ ਹਨੇਰੀ ਹੈਗੀ ਜੋ ਪਰ ਪਤਾ ਪਾ ਲਓ।
ਅੱਛਾ। ਅੱਛਾ।
ਤੇ ਉਹ ਕਹਿੰਦੇ ਨੇ ਪਾ ਕੇ ਚਲੋ ਬੰਦੇ ਬ- ਮੀਂਹ ਹਨੇਰੀ ਬਹਿ ਨਾ ਆਣ ਕੇ ਉਹਦਾ ਸਾਮਾਨ ਸਮੂਨ ਨਹੀਂ ਹੁੰਦੀਆਂ ਸੀ।
ਅੱਛਾ। ਹਾਂਜੀ।
ਤੇ ਉਹਦਾ ਇੱਥੇ ਬਣੇ ਪਰ ਬਣਾਇਆ, ਕਹਿੰਦਾ ਨਹੀਂ, ਛੱਤ ਪਾ ਕੇ ਜਾਂਦੇ ਰਹੇ ਆ, ਫਿਰ ਟੁੱਟ ਜਾਂਦੀ, ਫਿਰ ਪਾੜ ਦਿੰਦੇ ਰਹੇ।
ਹਾਂਜੀ।
ਉਹ ਪਹਿਲਾਂ ਗਾਡਰ ਪਾਉਂਦੇ ਰਹੇ ਬਾਲੇ, ਉਹ ਬਾਲੇ ਆਪ ਹੀ ਡੇ ਪਏ ਟੁੱਟ ਟੁੱਟੇ ਹੋਏ ਨਾ।
ਹਾਂਜੀ। ਠੀਕ।
ਹਾਂਜੀ, ਛੱਤ ਉਹਦਾ ਪਾੜ ਜਾਂਦੀ ਹੈ।
ਦਾਦੂ, ਬਹੁਤ ਬਹੁਤ ਧੰਨਵਾਦ।
ਹਾਂਜੀ, ਦਿੱਲੀ ਲੈ ਕੇ ਸਾਰੀਆਂ ਜਿਹੜੀ ਖਰਾਬ ਹੋਈ ਹੈ, ਖੰਡਰ ਹੋ ਗਈ, ਕਿਤੇ ਟੁੱਟ ਜਾਂਦੀ ਕੋਈ, ਉਹ ਇੱਥੇ ਜਾਗਰ ਬਣਾਇਆ ਦਾ ਦੋ ਕਿਲੋਮੀਟਰ ਜਾ ਕੇ।
ਹਾਂ, ਲੋ ਜੀ, ਕਰੋ ਜੀ। ਹਾਂਜੀ। ਅੱਛਾ।
ਹਾਂਜੀ, ਉਹ ਜਾਗਰ ਸਾਰੇ ਉੱਥੇ ਆਟੂ ਵੇਖ ਲੋਕੀ ਜਾਂਦੇ ਆ। ਹਾਂਜੀ।
ਠੀਕ ਜੀ, ਠੀਕ। ਜੈ ਮਾਤਾ ਦੀ ਜੀ।
ਜਾ
ਦਾਦੂ, ਆ ਕਿੱਥੇ ਲਾਈਦਾ?
ਇਹ ਵੀ ਬੜਾ ਪੋਤੀ ਬਾਤ ਹੀ ਹੈ।
ਲੋ ਜੀ, ਇੱਥੇ ਮੰਦਿਰ ਦਾ ਇਹ ਇਤਿਹਾਸ ਹੈ ਕਿ ਇੱਥੇ ਨਾ ਛੱਤ ਪੈਂਦੀ ਨਾ ਕੋਈ ਵੀ, ਮਤਲਬ ਇਸ ਤਰ੍ਹਾਂ ਹੀ ਰਹਿੰਦਾ ਹੈ ਮੰਦਿਰ ਇਹ। ਤੇ ਕਰੋ ਜੀ ਸੰਗਤ ਜੀ ਦਰਸ਼ਨ।
ਆਲਾ ਬੰਦ ਕਰ ਦੇ।
ਦਿਨ ਕੋਈ ਚਾਰ ਦਿਨ, ਕੋਈ ਪੰਜ ਦਿਨ ਪਹਿਲਾਂ ਆਇਆ ਰਹਿੰਦੇ ਇੱਥੇ, ਜਗ੍ਹਾ ਮਲਦੇ ਮੁੜ ਕੇ ਆਣ ਕੇ।
ਅੱਛਾ ਅੱਛਾ।
ਹਾਂਜੀ, ਫਿਰ ਜਗ੍ਹਾ ਨਹੀਂ ਮਿਲਦੀ ਉਹਨਾਂ ਨੂੰ, ਫਿਰ ਬਾਹਰ ਰਹਿਣਾ ਪੈਂਦਾ ਛਾਵਾਂ ਤੋਂ। ਉਹ ਫਿਰ ਜਗ੍ਹਾ ਮਲਦੇ ਆਣ ਕੇ ਪਹਿਲਾਂ ਆ ਜਾਂਦੇ।
ਅੱਛਾ। ਅੱਛਾ, ਕੱਲ ਵੀ ਜਗਰਾਤਾ ਚਾਰ ਤਰੀਕ ਨੂੰ ਹੋ ਕੇ ਹਟਿਆ।
ਅੱਜ ਕੱਲ੍ਹ ਦੀ ਰਾਤ ਅੱਜ ਭੋਗ ਪਿਆ ਦਾ।
ਅੱਛਾ, ਠੀਕ ਜੀ।
ਬੜੀ ਦੁਨੀਆ ਦੇ ਕੋਈ ਲਿਆਦਾ ਆਣੇ, ਉਹ ਚੰਡੀਗੜ੍ਹੋਂ, ਕੋਈ ਦਿੱਲੀੋਂ, ਕੋਈ ਹੁਸ਼ਿਆਰਪੁਰੋਂ, ਕੋਈ ਕਿਲੋਂ ਕਿਲੋਂ, ਸਾਰੀ ਦੁਨੀਆ ਬੜੀ ਦੂਰੋਂ ਆਉਂਦੀ ਹੈ।
ਅੱਛਾ। ਠੀਕ ਜੀ।
ਹਾਂਜੀ।
ਲੋ ਜੀ ਸੰਗਤ ਜੀ, ਕਰੋ ਜੀ ਦਰਸ਼ਨ। ਇਸ ਤਰ੍ਹਾਂ ਮੰਦਿਰ ਬਣਿਆ ਹੋਇਆ ਹੈ ਤੇ ਕਹਿੰਦੇ ਕਿ ਇੱਥੇ ਛੱਤ ਬਿਲਕੁਲ ਨਹੀਂ ਪੈਂਦੀ, ਪੁਰਾਣਾ ਹੀ ਇਸ ਤਰ੍ਹਾਂ ਬਣਿਆ ਹੋਇਆ ਸਾਰਾ।
ਬਣਾ ਇਹ ਪ੍ਰਾਚੀਨ ਮੰਦਿਰ ਇਹ ਲਿਖ ਕੇ ਲਾਇਆ ਮਗਰਾ ਪਲੇਟ ਲਾਈ ਦੀ ਹੈ।
ਅੱਛਾ, ਦੇਖਿਆ ਨਹੀਂ ਨਾ ਹਜੇ।
ਹਾਂਜੀ, ਆਹ ਨਾਲ ਪਲੇਟ ਲੱਗੀ ਦੀ ਉੱਪਰ।
ਅੱਛਾ ਜੀ।
ਹਾਂਜੀ, ਇਹ ਕਿੰਨੇ ਕਿੰਨੇ ਸਾਲ ਦਾ ਬਣਿਆ ਦਾ ਇੱਥੇ। ਹਾਂਜੀ ਹਾਂਜੀ, ਇਹ ਲਿਖਿਆ ਨਾਲ।
ਅੱਛਾ, ਲਿਖਿਆ ਆ। ਅੱਛਾ।
ਇੱਥੇ ਲਿਖਿਆ ਚਾਰ ਸਾਲ ਦੀ ਸਜ਼ਾ ਦਿੰਦੇ ਜੀ, ਜੁਰਮਾਨਾ ਹੀ ਕਰ ਦਿੰਦੇ।
ਅੱਛਾ ਜੀ। ਤੇ
ਇਹ ਸੈਂਟਰ ਸਰਕਾਰ ਦੇ ਅਧੀਨ ਆ ਗਏ ਨਾ।
ਹਾਂਜੀ, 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 ਹਾਂਜੀ। ਮਿਲਣਾ ਨਾ ਕਿਦਾਂ ਉਹ ਇਹ ਹਿਸਾਬ ਦੇ ਇੱਕੋ ਹਿਸਾਬ ਦੇ ਚੀਨੀ ਪ੍ਰਾਚੀਨ ਮੰਦਿਰ ਹੈਗੇ ਜੀ।
ਹਾਂਜੀ, ਹਾਂ, ਦੇਖੋ ਜੀ, ਮੰਦਿਰ ਦੇ ਕਰੋ ਦਰਸ਼ਨ। ਤੇ ਬਿਲਕੁਲ ਪ੍ਰਾਚੀਨ ਮੰਦਿਰ ਵਾ ਤੇ ਬਿਲਕੁਲ ਇਹਦੀ ਛੇੜਛਾੜ ਨਹੀਂ ਕੀਤੀ ਜਾਂਦੀ ਹੈਗੀ। ਮੰਦਿਰ ਦੀ ਨਾ ਕਹਿੰਦੇ ਕਲੀ ਹੁੰਦੀ ਆ, ਨਾ ਕੋਈ ਕਿੱਲ ਵਗੈਰਾ ਕੁਛ ਨਹੀਂ ਲਗਾਇਆ ਜਾਂਦਾ ਇੱਥੇ। ਬਿਲਕੁਲ ਪ੍ਰਾਚੀਨ ਮੰਦਿਰ ਵਾ ਤੇ ਬਿਲਕੁਲ ਛੱਤ ਵੀ ਨਹੀਂ ਪੈਂਦੀ, ਕਹਿੰਦੇ ਛੱਤ ਪਾਈ ਦੀ ਤੇ ਛੱਤ ਹੋ ਜਾਂਦੀ ਆ ਪਾੜ। ਤੇ ਬਾਕੀ ਅੰਦਰ ਦਰਸ਼ਨ ਕਰਾ ਦਿੰਦੇ ਆ।
ਲਓ ਜੀ।
ਇਹ ਬੜੀ ਬੜੀ ਦੁਨੀਆ ਅਹ ਸਭ ਦੀਆਂ ਮਿਲਾਦਾਂ ਪੂਰੀਆਂ ਹੁੰਦੀ ਹੈ। ਮਹਾਮਾਈ ਸਭ ਸੁੱਖਾਂ ਪੂਰੀਆਂ ਕਰਦੀ, ਬੱਚੇ ਦਿੰਦੀ ਮਹਾਮਾਈ ਲਾਲ ਸਾਰਿਆਂ ਨੂੰ।
ਚਲੋ ਚਲੋ।
ਜੈ ਮੈਂ ਝੋਲੀਆਂ ਭਰਦੀ ਮਹਾਮਾਈ, ਨੌਕਰੀਆਂ ਦਿੰਦੇ ਸਾਰੇ ਮਹਾ ਭਰਦੀ ਹੈ।
ਬਿਲਕੁਲ।
ਨੌਕਰੀਆਂ ਮੰਗਣ ਵਾਲੀ ਬਾਹਰ ਬੜੇ ਗਏ ਤੇ ਬਾਹਰ ਲੋਕੀ ਬੜੇ ਗਏ ਤੇ ਹਜ਼ਾਰ ਰੁਪਏ ਸਭ ਬਾਹਰ ਗਏ ਤੇ ਜ਼ਿਆਦੇ।
ਅੱਛਾ ਜੀ। ਹਾਂ ਹਾਂ। ਅੱਛਾ ਜੀ।
ਹਾਂਜੀ, ਨੌਕਰੀ ਨੌਕਰੀਆਂ ਬਾਹਰ ਗਏ ਤੇ ਸਾਰੇ।
ਠੀਕ ਹੈ ਜੀ। ਦੇਖੋ ਜੀ, ਇਹ ਵੀ ਪੁਰਾਣੀਆਂ ਨਾ ਮਨਸਾ ਦੇਵੀ ਆਏ ਸੀ ਮੰਦਿਰ। ਜਿੱਦਾਂ ਕਿ ਦੱਸਿਆ ਕਿ ਅਸੀਂ ਔਘੜਨਾਥ ਜੀ ਦੇ ਬਾਬਾ ਜੀ ਦੇ ਸਥਾਨ ਤੇ ਆਏ ਸੀ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਥੇ ਮਨਸਾ ਦੇਵੀ ਵੀ ਹੈਗਾ, ਜਿੱਥੇ ਮਤਲਬ ਕਿ ਉੱਤੇ ਛੱਤ ਨਹੀਂ ਪੈਂਦੀ ਹੈਗੀ। ਤੇ ਉਹਨਾਂ ਨੇ ਸਾਰੀ ਸਟੋਰੀ ਦੱਸੀ ਸੀ ਤੇ ਫਿਰ ਅਸੀਂ ਇੱਥੇ ਆਏ ਹਾਂ ਦਰਸ਼ਨ ਕਰਨ ਤੇ ਮਨਸਾ ਦੇਵੀ ਮਾਤਾ ਦੇ ਦਰਸ਼ਨ ਕਰਾ ਦਿੱਤੇ ਆ। ਉਹਨਾਂ ਨੇ ਵੀ ਪੰਡਿਤ ਜੀ ਨੇ ਇਤਿਹਾਸ ਦੱਸਿਆ ਜੋ ਵੀ ਇੱਥੇ ਹੈਗਾ ਆ ਇਤਿਹਾਸ, ਤੇ ਇਹ ਸੈਂਟਰ ਸਰਕਾਰ ਦੇ ਅਧੀਨ ਹੈਗਾ ਆ। ਤੇ ਕਹਿੰਦੇ ਕਿ ਇੱਥੇ ਹੁੰਦਾ ਸੀ ਕਿਲ੍ਹਾ ਸੀ ਉਹ, ਕਹਿੰਦੇ ਕਿ ਇਹ ਜਿਹੜਾ ਆ ਇਹ ਹਨਾ ਸਰਕਾਰ ਦੇ ਅੰਡਰ ਹੋ ਗਿਆ ਤੇ ਇਹ ਕਿਲ੍ਹਾ ਹੁੰਦਾ ਸੀ ਪਏ ਹੈਂ। ਇਹ ਕਹਿੰਦੇ ਕਿ ਕਿਲ੍ਹਾ ਹੁੰਦਾ ਸੀ ਪਹਿਲੇ ਟਾਈਮਾਂ 'ਚ, ਕਮਰੇ ਪਏ ਹੁੰਦੇ ਸੀ। ਤੇ ਅਸੀਂ ਜਿੱਦਾਂ ਮਤਲਬ ਦੇਖੇ ਵੀ ਆ ਘੁੰਮ ਫਿਰ ਕੇ, ਤੇ ਉਹ ਦੇਖੋ ਜੀ ਮਤਲਬ ਕਿ ਪੱਥਰ ਵਾ, ਕਈ ਤਰ੍ਹਾਂ ਦੀਆਂ ਮੂਰਤੀਆਂ ਆ ਅੰਦਰ ਪਈਆਂ ਆ, ਤੇ ਦੇਖੀਆਂ ਵੀ ਉੱਧਰ ਹੀ ਪਰਿਆਂ ਦੀ ਵੀ ਦੇਖੀਆਂ ਅਸੀਂ ਤੇ ਹੈਗਾ ਉੱਥੇ। ਦੇਖੋ ਜੀ, ਇੱਥੇ ਕਹਿੰਦੇ ਕਮਰੇ ਹੁੰਦੇ ਸੀ, ਛੋਟੇ ਛੋਟੇ ਕਮਰੇ ਬਣੇ ਹੁੰਦੇ ਸੀਗੇ। ਤੇ ਬਾਕੀ ਆ ਵੀ ਜਿੱਦਾਂ ਇੱਥੇ ਮੂਰਤੀਆਂ ਆ ਨਾ, ਆ ਦੇਖੋ ਬਹੁਤ ਪੁਰਾਤਨ ਮੂਰਤੀਆਂ, ਪਤਾ ਨਹੀਂ ਲੱਗਦਾ ਪਰ ਕੀ ਹੈਗਾ ਆ। ਇਹ ਦੇਖੋ ਮੂਰਤੀਆਂ ਹੈਗੀਆਂ ਇੱਥੇ ਬਣੀਆਂ। ਤੇ ਬਾਕੀ ਤੁਹਾਨੂੰ ਮਨਸਾ ਦੇਵੀ ਮਾਤਾ ਦੇ ਦਰਸ਼ਨ ਕਰਾਏ ਆ। ਇੱਧਰ ਹੈਗਾ ਆ ਪਿੱਪਲ। ਤੇ ਲਓ ਜੀ, ਤੇ ਬਾਕੀ ਸਾਹਮਣੇ ਹੈਗਾ ਸ਼ਿਵਾਂ ਦਾ ਸਥਾਨ, ਉਹ ਵੀ ਟੇਢਾ ਮੰਦਿਰ ਲੱਗਦਾ, ਉਹ ਵੀ ਟੇਢਾ ਹੈ ਥੋੜਾ ਹੈ, ਟੇਢਾ ਨਹੀਂ ਉਹ ਜਾਂ ਲੱਗਦਾ ਟੇਢਾ ਹੀ ਏਦਾਂ।
ਨਹੀਂ ਯਾਰ, ਉਹ ਗੁੰਮਟ ਇਸ ਹਿਸਾਬ ਨਾਲ ਬਣਾਇਆ, ਟੇਢਾ ਕਿਸੇ ਦਾ ਵੀ ਨਹੀਂ ਹੈਗਾ।
ਅੱਛਾ,
ਉਹ ਅੰਦਰ ਉਹ ਪਾਣੀ ਚ ਕਹਿੰਦਾ।
ਇੱਧਰ ਹੈਗਾ ਸ਼ਿਵਾ ਦਾ ਮੰਦਿਰ ਤੇ ਉਹਦੇ ਵੀ ਦਰਸ਼ਨ ਕਰਾਉਣੇ, ਵੀਡੀਓ ਨਾਲ ਬਣੇ ਰਹੀਓ। ਲੋ ਜੀ, ਕਰੋ ਜੀ ਦਰਸ਼ਨ। ਤੇ ਪਹਿਲਾਂ ਇੱਧਰ ਰਾਧਾ ਕ੍ਰਿਸ਼ਨ ਜੀ ਦੇ ਕਰੋ ਦਰਸ਼ਨ। ਲੋ ਜੀ, ਬਹੁਤ ਸੋਹਣਾ ਦਰਬਾਰ ਬਣਿਆ ਰਾਧਾ ਕ੍ਰਿਸ਼ਨ ਜੀ ਦਾ। ਤੇ ਨਾਲ ਹੀ ਰਾਧਾ ਕ੍ਰਿਸ਼ਨ ਜੀ ਦੇ ਨਾਲ ਹੀ ਕ੍ਰਿਸ਼ਨ ਜੀ ਦਾ ਬੰਸਰੀ ਵਜਾਉਂਦੇ ਹੋਏ ਬਣਿਆ ਹੋਇਆ ਸਥਾਨ। ਤੇ ਤੇ ਨਾਲ ਹੀ ਸ਼ਿਵਾ ਜੀ ਦਾ ਬਣਿਆ ਹੋਇਆ ਹੈ ਸ਼ਿਵਲਿੰਗ। ਤੇ ਸ਼ਿਵਲਿੰਗ ਉੱਧਰ ਸ਼ਿਵਾ ਜੀ, ਸ਼ਿਵ ਪਰਿਵਾਰ ਹੈ ਨਾ। ਤੇ ਕਰੋ ਜੀ ਸੰਗਤ ਜੀ ਦਰਸ਼ਨ। ਤੇ ਇੱਧਰ ਨੰਦੀ ਮਹਾਰਾਜ ਜੀ ਆ। ਤੇ ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ ਦਰਬਾਰ। ਤੇ ਇੱਧਰ ਹਨੂੰਮਾਨ ਜੀ ਆ। ਤੇ ਲਓ ਜੀ, ਹਨੂੰਮਾਨ ਜੀ ਦੇ ਵੀ ਕਰੋ ਦਰਸ਼ਨ। ਤੇ ਉਸ ਤੋਂ ਬਾਅਦ ਇੱਧਰ ਆ ਜਾਂਦੇ ਸਾਹਮਣੇ ਸ਼੍ਰੀ ਰਾਮ ਦਰਬਾਰ, ਤੇ ਰਾਮ ਦਰਬਾਰ ਦੇ ਵੀ ਕਰੋ ਦਰਸ਼ਨ ਜੀ ਇੱਧਰ। ਲਓ ਜੀ, ਕਰੋ ਜੀ ਰਾਮ ਦਰਬਾਰ ਦੇ ਦਰਸ਼ਨ ਜੀ ਸੰਗਤ ਜੀ। ਇੱਧਰ ਹਨੂੰਮਾਨ ਜੀ ਬੈਠੇ ਆ ਤੇ ਰਾਮ ਲਕਸ਼ਮਣ ਸੀਤਾ। ਤੇ ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ ਸ਼ਿਵ ਸ਼ਿਵਾ ਦਾ, ਆਈ ਲਵ ਮਹਾਦੇਵ ਲਿਖਿਆ ਹੋਇਆ। ਲਓ ਜੀ ਸੰਗਤ ਜੀ, ਕਰੋ ਜੀ ਦਰਸ਼ਨ। ਲਓ ਜੀ, ਇਹ ਇਸ ਤਰ੍ਹਾਂ ਬਣਿਆ ਹੋਇਆ ਸ਼ਿਵਾ ਦਾ ਮੰਦਿਰ, ਜੋ ਕਿ ਤੁਹਾਨੂੰ ਦਰਸ਼ਨ ਕਰਾਏ ਆ। ਤੇ ਲਓ ਜੀ,
ਉਹ ਧੂਣਾ ਉੱਥੇ।
ਆਇਆ ਮੈਨੂੰ ਪਤਾ ਹੈ ਸਰ, ਇਹ ਧੂਣਾ ਆ, ਧੂਣਾ ਹੈ ਉਹ।
ਹੂੰ।
ਲਓ ਜੀ, ਇੱਧਰ ਹੈਗਾ ਧੂਣਾ
ਲੋ ਜੀ, ਇਹ ਜਨੌੜੀ ਤੋਂ ਸ਼ੋਭਾ ਯਾਤਰਾ ਨਿਕਲ ਰਹੀ ਹੈ ਬਾਬਾ ਬਾਲਕ ਨਾਥ।
ਸ਼ਿਵਾਂ ਦਾ ਧੂਣਾ, ਇਹ ਸ਼ਿਵਾਂ ਦਾ ਧੂਣਾ। ਕਰੋ ਜੀ ਦਰਸ਼ਨ। ਬਾਕੀ ਇਸ ਤਰ੍ਹਾਂ ਮੰਦਿਰ ਬਣਿਆ ਹੋਇਆ ਹੈ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ। ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ
ਲੋ ਜੀ, ਇੱਧਰ ਦਰਸ਼ਨ ਕਰੋ ਬਾਬਾ ਬਾਲਕ ਨਾਥ ਜੀ ਦੇ, ਇਹਦੇ ਉੱਤੇ ਸ਼ਿਵ ਜੀ ਮਹਾਰਾਜ ਜੀ ਆ।